ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੇਰੇ ਬ੍ਰਦਰ ਦੀ ਡੈਥ ਹੋਈ ਹੈ, ਜੋ ਕਿ ਬਿਜਲੀ ਮਹਿਕਮੇ ਵਿੱਚ ਇਸ ਟਾਈਮ ਡਿਊਟੀ ਕਰਦੇ ਸੀ। ਜਨਰੇਟਰ ਦਾ ਅਰਥ ਆਉਣ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਆ। ਸਾਨੂੰ ਬਣਦਾ ਸਾਡਾ ਇਨਸਾਫ ਚਾਹੀਦਾ। ਸਾਨੂੰ ਇਨਸਾਫ ਚਾਹੀਦਾ ਵੀ ਉਸ ਬੰਦੇ ਦੇ ਪਰਚਾ ਹੋਵੇ ਜਿਸ ਦੇ ਜਨਰੇਟਰ ਨਾਲ ਸ- ਤਾਰਾਂ ਵਿੱਚ ਅਰਥ ਹੈ ਤੇ ਮੇਰੇ ਬ੍ਰਦਰ ਦੀ ਡੈਥ ਹੋਈ ਆ।
ਕੀ ਨਾਮ ਹੈ ਜੀ? ਕਿਹੜੇ ਮਹਿਕਮੇ 'ਚ ਜੌਬ ਕਰਦੇ ਸੀ? ਕੀ ਪੋਸਟ?
ਉਹ ਲਾਈਨਮੈਨ ਸੀ, ਨਾਮ ਉਹਨਾਂ ਦਾ ਕਮਲਪ੍ਰੀਤ ਸੀ, ਕਮਲਪ੍ਰੀਤ ਨਾਂ ਸੀ ਉਹਦਾ।
ਕਿਹੜੀ ਜਗ੍ਹਾ ਹੋਈ ਵਾਰਦਾਤ?
ਵਾਰਦਾਤ ਤੇ ਨਾਲ ਪਿੰਡ ਔਨ ਡਿਊਟੀ ਹੋਈ ਹੈ ਜੀ।
ਕਿੰਨੇ ਕੁ ਸਾਲ ਦੇ?
ਉਮਰ ਉਹਨਾਂ ਦੀ ਏਜ ਹੈਗੀ ਸੀ ਅਠਾਈ ਕੁ ਸਾਲ ਦੀ।
ਕੀ ਕਰ ਰਹੇ ਸੀ ਠੀਕ ਕੀ ਕਰ ਰਹੇ ਸੀ? ਲਾਈਨ ਠੀਕ ਕਰਨ ਗਏ ਸੀ?
ਬਿਜਲੀ ਠੀਕ ਕਰਨ ਗਏ ਸੀ, ਲਾਈਨ 'ਚ ਫਾਲਟ ਸੀ, ਉਹ ਠੀਕ ਠੀਕ ਕਰਦੇ ਕਰਦੇ ਹਾਦਸਾ ਵਾਪਰਿਆ ਜੀ ਇਹ। ਉਹਨਾਂ ਨੇ ਜਨਰੇਟਰ ਦੇ ਕਰੰਟ ਆਉਣ ਦੇ ਕਾਰਨ ਜੋ ਕਿ ਮੇਰੇ ਭਰਾ ਦੀ ਡੈਥ ਹੋ ਚੁੱਕੀ ਹੈ।
ਤੁਹਾਨੂੰ ਕੀ ਪਤਾ ਲੱਗਿਆ?
ਸਾਨੂੰ ਇਹੀ ਪਤਾ ਲੱਗਿਆ ਵੀ ਜੋ ਕਿ ਜਨਰੇਟਰ ਵਾਲਿਆਂ ਦਾ ਜ਼ਿਆਦਾ ਕਸੂਰਵਾਰ ਤਾਂ ਜਨਰੇਟਰ ਵਾਲੇ ਨੇ, ਜਿਨ੍ਹਾਂ ਨੇ ਘਰੋਂ ਕਰੰਟ ਆਇਆ, ਉਹਦੇ ਕਰੰਟ ਲੱਗਣ ਕਾਰਨ ਮੇਰੇ ਭਰਾ ਦੀ ਡੈਥ ਹੋਈ ਆ।
ਤੁਸੀਂ ਹਸਪਤਾਲ ਆਏ ਹੋ, ਕੀ ਇੱਥੇ ਇਲਾਜ ਲਈ ਆਏ ਹੋ?
ਇੱਥੇ ਇਲਾਜ ਲਈ ਆਏ ਸੀ ਤਾਂ ਇੱਥੇ ਸਾਨੂੰ ਆ ਕੇ ਪਤਾ ਲੱਗਿਆ ਵੀ ਮੇਰਾ ਬ੍ਰਦਰ ਡੈਥ ਆ। ਉਮਰ ਅਠਾਈ ਸਾਲ।
ਪਰਿਵਾਰ ਚ ਪਰਿਵਾਰ ਚ
ਮੇਰੇ ਬ੍ਰਦਰ ਦੀ ਮੈਰਿਜ ਹੋ ਚੁੱਕੀ ਹੈ, ਇੱਕ ਮੇਰੇ ਭਾਬੀ ਨੇ ਤੇ ਇੱਕ ਉਹਨਾਂ ਦਾ ਜਵਾਕ ਆ ਤਿੰਨ ਸਾਲ ਦਾ ਬੇਟਾ।
ਕਿੰਨੇ ਸਮੇਂ ਤੋਂ?
ਉਹ ਕ- ਤਕਰੀਬਨ ਹੋ ਗਿਆ ਨਾ ਡੇਢ ਕੁ ਸਾਲ ਹੋ ਗਿਆ ਜੀ ਮਹਿਕਮੇ 'ਚ।
ਠੀਕ ਹੈ ਜੀ, ਮੈਨੂੰ ਇਸ ਮੰਦਭਾਗੀ ਘਟਨਾ ਬਾਰੇ ਸਾਢੇ ਬਾਰਾਂ ਦੇ ਕਰੀਬ ਪਤਾ ਲੱਗਿਆ ਵੀ ਮੰਦਭਾਗੀ ਵਾਕਾ ਬਾਕੀ। ਤਾਂ ਚਲੋ ਮੈਂ ਸਾਰੇ ਪੁੱਛਤਾਛ ਕੀਤੀ ਵੀ ਕਿਵੇਂ ਹੋਇਆ, ਕੀ ਹੋਇਆ, ਤਾਂ ਇਹ ਨਿਸ਼ਕਰਸ਼ ਨਿਕਲਿਆ ਵੀ ਜਿਹੜੀ ਇਹ ਬੇਸਿਕਲੀ ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ, ਅਸੀਂ ਪਰਮਿਟ ਲੈਂਦੇ ਹਾਂ, ਉਸ ਲਾਈਨ ਨੂੰ ਬੰਦ ਕਰਵਾਉਂਦੇ ਹਾਂ, ਜਾਂ ਅਸੀਂ ਫੋਰ ਐਗਜ਼ਾਮਪਲ ਜਿਵੇਂ ਅਸੀਂ ਬਲਿਆਲ ਪਿੰਡ ਅ, ਤੇ ਕੰਮ ਕਰਨਾ ਹੈ ਤਾਂ ਪਿੱਛੇ ਦੋ ਪਿੰਡ ਸਾਡੇ ਚੱਲਦੇ ਕਰਕੇ ਅਸੀਂ ਉਹਦੀ ਸੁੱਚ ਕੱਟ ਲੈਂਦੇ ਹਾਂ ਉਸ ਤੋਂ ਬਾਅਦ, ਕਿਉਂਕਿ ਉਹ ਸੁੱਚ ਕੱਟਣ ਤੋਂ ਕੱਟਣ ਤੋਂ ਬਾਅਦ ਜਿਹੜਾ ਗਿਆਰਾਂ ਕੇ ਵੀ ਕਰੰਟ ਹੈ ਉਹ ਅੱਗੇ ਨਹੀਂ ਜਾਂਦਾ ਤੇ ਨਾ ਹੀ ਅੱਗੇ ਕੋਈ ਮਤਲਬ ਅ, ਜਿਹੜੀ ਹੈਗਾ ਕਿ ਉਹਦਾ ਐਲ ਟੀ, ਕਿਉਂਕਿ ਐਚ ਟੀ ਤੋਂ ਹੀ ਐਲ ਟੀ ਬਣਨੀ ਹੈ, ਨਾ ਹੀ ਉਹ ਉਹ ਕਰੰਟ ਅੱਗੇ ਜਾ ਸਕਦਾ ਹੈ। ਠੀਕ ਹੈ, ਇਸ ਕਰਕੇ ਅਸੀਂ ਸੁੱਚ ਕੱਟ ਕੇ ਜਿਹੜਾ ਹੈਗਾ ਉਹ ਬਲਿ- ਅ, ਉਹ ਕੱ- ਕੰਮ ਕੀਤਾ ਜਾ ਰਿਹਾ ਸੀ ਤੇ ਉਸ ਦੇ ਵਿੱਚ ਵੀ ਕੋਈ ਕਰੰਟ ਨਹੀਂ ਸੀਗਾ। ਇਸ ਇਸ ਜਦੋਂ ਇਹ ਬਲੇਡ ਦਾ ਕੰਮ ਸੀ, ਬਲੇਡ ਦਾ ਕੰਮ ਇਹਨਾਂ ਨੇ ਤਸੱਲੀ ਬਖਸ਼ ਕੀਤਾ। ਉਹ ਤਸੱਲੀ ਬਖਸ਼ ਕੰਮ ਕਰਨ ਤੋਂ ਬਾਅਦ ਪ੍ਰੋਪਰ ਅਰਥਿੰਗਾਂ, ਐਚ ਟੀ ਦੀਆਂ ਅਰਥਾਂ ਵੀ ਲਾਈਆਂ ਹੋਈਆਂ ਹਨ ਅਤੇ ਐਲ ਟੀ ਦੀਆਂ ਅਰਥਾਂ ਵੀ ਲਾਈਆਂ ਹੋਈਆਂ ਸਨ।
ਇਸ ਆਪਣੇ ਜਿਹਦੀ ਡੈਥ ਹੋਈ ਉਸ ਬੰਦੇ ਨੇ, ਸਾਰੀਆਂ ਈਵਨ ਦੀ ਪੂਰੀ ਟੀਮ ਨੇ, ਜਿਹੜੀਆਂ ਚਾਰ ਬੰਦੇ ਕੰਮ ਕਰ ਰਹੇ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਐਚ ਟੀ ਦੀ ਕੰਮ ਕਰਨ ਤੋਂ ਬਾਅਦ ਐਚ ਟੀ ਦੀ ਅਰਥ ਲਾਈ ਤੇ ਐਲ ਟੀ ਦੀ ਅਰਥ ਲਾਉਣ ਵੇਲੇ ਇਹ ਮੰਦਭਾਗੀ ਘਟਨਾ ਵਾਪਰੀ। ਜਦੋਂ ਇਸ ਬਾਰੇ ਅਸੀਂ ਦੇਖਿਆ ਵੀ ਕਰੰਟ ਕਿੱਥੋਂ ਆਇਆ, ਕਿਉਂਕਿ ਪਿਛਲੀ ਸਵਿਚ ਤਾਂ ਆਲਰੇਡੀ ਕੱਟੀ ਹੋਈ ਸੀ ਤੇ ਨਾ ਹੀ ਉਸ ਦੇ ਵਿੱਚ ਕੋਈ ਮਤਲਬ ਜਿਹੜਾ ਕਰੰਟ ਹੈ ਅੱਗੇ ਆਉਣ ਦੀ ਸੰਭਾਵਨਾ ਸੀ। ਇਹ ਇਹ ਪਰ ਇੱਕ ਜਨਰੇਟਰ ਜਿਹੜਾ ਹੈਗਾ ਸੀ ਮੌਕੇ ਤੇ ਚੱਲ ਰਿਹਾ ਸੀ। ਜੋ ਮੇਰੇ ਉਸ ਨਾਲ ਏ ਐਲ ਐਮ ਸੀਗੇ ਤਿੰਨ ਤਿੰਨ ਜਾਣੇ, ਉਹਨਾਂ ਨੇ ਉਹ ਜਨਰੇਟਰ ਦਾ ਜਿਹੜਾ ਸਵਿਚ ਬੰਦ ਕਰਕੇ ਇਸ ਨੂੰ ਲਾਇਆ, ਕਿਉਂਕਿ ਜੇ ਉਹ ਜਨਰੇਟਰ ਨਾ ਬੰਦ ਕਰਦੇ ਤਾਂ ਉਹ ਆਪ ਵੀ ਕਰੰਟ ਦਾ ਸ਼ਿਕਾਰ ਹੋ ਸਕਦੇ ਸੀਗੇ। ਇਸ ਕਰਕੇ ਜਿਹੜੀ ਇਹ ਇਸ ਦੀ ਕਰੰਟ ਦੀ ਲੱਗਣ ਦਾ ਕਾਰਨ ਹੈ, ਉਹ ਪੂਰੀ ਤਰ੍ਹਾਂ ਜਨਰੇਟਰ ਹੀ ਹੈ।
ਇਹ ਜਨਰੇਟਰ ਕਿਵੇਂ ਹੈ, ਮਤਲਬ ਇਹ ਸਪਲਾਈ ਕਿਵੇਂ ਵਾਪਸ ਆਉਂਦੀ ਹੈ, ਇਸ ਦੇ ਵਿੱਚ ਕਰੰਟ ਕਿਵੇਂ ਆਉਂਦਾ?
ਇਸ ਦੇ ਵਿੱਚ ਜਨਰੇਟਰ ਦੇ ਵਿੱਚ ਜੋ ਪ੍ਰੀਲਿਮਿਨਰੀ ਮੁੱਢਲੀ ਪੜਤਾਲ ਅਨੁਸਾਰ ਜਨਰੇਟਰ ਦਾ ਜਿਹੜਾ ਇਹਨਾਂ ਚੇਂਜ ਓਵਰ ਹੈ, ਜਦੋਂ ਕਿਉਂਕਿ ਮੈਨੂੰ ਐਂ ਲੱਗਦਾ ਵੀ ਘਰੇ ਲੇਡੀਜ਼ ਸੀ, ਜੋ ਮੈਨੂੰ ਪਤਾ ਲੱਗਿਆ, ਤੇ ਉਹਨਾਂ ਨੂੰ ਸ਼ਾਇਦ ਇੰਨੀ ਨੌਲੇਜ ਨਹੀਂ ਹੋਣੀ ਵੀ ਚੇਂਜ ਓਵਰ ਆਪਾਂ ਨੇ ਉਹ ਕਰਨਾ ਹੁੰਦਾ, ਚੇਂਜ ਓਵਰ ਇਹਨੂੰ ਸੈਟ ਸਾਈਡ ਕਰਨਾ ਹੁੰਦਾ। ਉਹਨਾਂ ਨੇ ਬਸ ਸਿੱਧਾ ਜਨਰੇਟਰ, ਉਹਨਾਂ ਨੇ ਕਿਹਾ ਵੀ ਲਾਈਟ ਚਲੀ ਗਈ ਤੇ ਜਨਰੇਟਰ ਚਲਾ ਦਿਓ, ਕਿਉਂਕਿ ਜਨਰੇਟਰ ਚਲਾਉਣ ਨਾਲ ਕੀ ਹੈ ਵੀ ਜੇ ਆਪਾਂ ਮੇਨ ਸਵਿਚ ਨੂੰ ਨਹੀਂ ਕੱਟਾਂਗੇ, ਉਹਦੇ ਵਿੱਚ ਦੋ ਹੋ ਗਏ, ਇੱਕ ਫੇਜ਼ ਹੁੰਦਾ, ਇੱਕ ਨਿਊਟਰਲ ਹੁੰਦਾ, ਦੋਨੋਂ ਕੱਟਣੇ ਹੋਣੇ ਜ਼ਰੂਰੀ ਨੇ। ਜੇ ਫੇਜ਼ ਇਕੱਲਾ ਵੀ ਕੱਟ ਦਾਂਗੇ ਤਾਂ ਵੀ ਨਿਊਟਰਲ ਦੇ ਥਰੂ ਕਰੰਟ ਜਿਹੜੀ ਜਾਣ ਦੀ ਸੰਭਾਵਨਾ ਰਹਿੰਦੀ ਹੈ।
ਕੀ ਪਹਿਲਾਂ ਇਸ ਅ, ਘਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਅ, ਜਿਹਦਾ ਇਤਲਾਹ ਕੀਤਾ ਗਿਆ ਸੀਗਾ ਕਿ ਐਵੇਂ ਬਿਜਲੀ ਦਾ ਕੰਮ ਚੱਲ ਰਿਹਾ, ਕਿ ਤੁਸੀਂ ਜਨਰੇਟਰ ਵਗੈਰਾ ਨਾ ਚਲਾਇਓ?
ਨਹੀਂ ਸਰ, ਇਤਲਾਹ ਨਾਰਮਲੀ ਇਤਲਾਹ ਤਾਂ ਨਹੀਂ ਕੀਤਾ ਜਾਂਦਾ, ਠੀਕ ਹੈ, ਪਰ ਜਨਰੇਟਰ ਨਾਰਮਲੀ ਜਿੰਨੇ ਵੀ ਆਪਾਂ ਜਨਰੇਟਰ ਚੱਲਦੇ ਆ ਉਹਦੇ ਵਿੱਚ ਚੇਂਜ ਓਵਰ ਕਰਦੇ ਨੇ। ਮੈਨੂੰ ਜੋ ਮੁੱਢਲੀ ਪੜਤਾਲ ਅਨੁਸਾਰ ਲੱਗਦਾ ਵੀ ਉਹਨਾਂ ਨੇ ਜਨਰੇਟਰ ਦਾ ਜਨਰੇਟਰ ਦਾ ਚਲਾਤਾ, ਪਰ ਜਿਹੜੇ ਉਹਨੇ ਮੇਨ ਸਵਿਚ ਉਹ ਕਰਨੀ ਭੁੱਲ ਗਏ। ਔਰ ਨਾਰਮਲੀ ਜਿਹੜੇ ਬਾਕੀ ਲੋਕ ਨੇ ਉਹ ਮੇਨ ਸਵਿਚ ਨੂੰ ਚੇਂਜ ਓਵਰ ਕਰਕੇ ਹੀ ਜਨਰੇਟਰ ਨੂੰ ਚਲਾਉਂਦੇ ਨੇ। ਮੈਨੂੰ ਲੱਗਦਾ ਵੀ ਉਹਨੇ ਸ਼ਾਇਦ ਮੇਨ ਸਵਿਚ ਨੂੰ ਚੇਂਜ ਓਵਰ ਨਹੀਂ ਕੀਤਾ ਹੋਊਗਾ। ਜੇ ਕੀਤਾ ਹੋਊਗਾ ਤਾਂ ਦੋਨੋਂ ਨਹੀਂ ਕੀਤੇ, ਪਲੱਗ ਕੱਢਣੇ ਭੁੱਲ ਗਏ। ਉਹ ਜਿਹੜੀ ਹੈਗਾ ਉਹ ਸਰਕਟ ਤੋਂ ਪਤਾ ਲੱਗੂ ਵੀ ਸਰਕਟ ਦੇਖ ਕੇ ਹੀ ਪਤਾ ਲੱਗ ਸਕਦਾ ਵੀ ਕੀ ਆ।
ਜਦੋਂ ਘਰਾਂ ਦੇ ਵਿੱਚ ਜਾਂ ਇਸ ਤਰੀਕੇ ਦੇ ਨਾਲ ਜਨਰੇਟਰ ਲੱਗਦੇ ਨੇ, ਕਿ ਉੱਥੇ ਇਹ ਪ੍ਰੋਵੀਜ਼ਨ ਦਿੱਤੀ ਜਾਂਦੀ ਹੈ ਕਿ ਅ, ਜਿਹੜਾ ਆਟੋ ਕੱਟ ਜ਼ਰੂਰ ਲਗਾਇਆ ਜਾਵੇ, ਕਿ ਕਿਉਂਕਿ ਪਿੰਡਾਂ ਦੇ ਵਿੱਚ ਇਹ ਕਿਹਾ ਜਾਂਦਾ ਕਿਟ ਕਿਟ ਦੇ ਸਹਾਰੇ ਹੀ ਸਾਰਾ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ।
ਮੈਂ ਇਹੀ ਕਹਿਣਾ ਲੋਕਾਂ ਨੂੰ, ਇਹ ਕਹਿਣਾ ਕਿੱਟ ਕੈਟ ਦੇ ਸਹਾਰੇ ਵੀ ਜਿਹੜੇ ਕੰਮ ਕਰਦੇ ਨੇ, ਚਲੋ ਕਿੱਟ ਕੈਟ ਦੇ ਸਹਾਰੇ ਵੀ ਵੈਸੇ ਤਾਂ ਆਟੋਮੈਟਿਕ ਲੱਗ ਜੇ ਤਾਂ ਬਹੁਤ ਵਧੀਆ ਗੱਲ ਹੈ। ਜੇ ਕਿੱਟ ਕੈਟ ਦੇ ਸਹਾਰੇ ਵੀ ਆਪਾਂ ਕੋਈ ਕੰਮ ਕਰਦੇ ਹਾਂ, ਉਹ ਨਾਰਮਲ ਤੌਰ ਤੇ ਨਿਊਟਰਲ ਨੂੰ ਭੁੱਲ ਜਾਂਦੇ ਨੇ। ਉਹ ਤਿੰਨ ਫੇਜ਼ ਜਿਹੜੇ ਹੁੰਦੇ ਨੇ, ਜਾਂ ਕਿਸੇ ਕੋਲ ਇੱਕ ਫੇਜ਼ ਹੁੰਦਾ ਤਾਂ ਇੱਕ ਫੇਜ਼, ਜਿਹਦੇ ਕੋਲ ਤਿੰਨ ਫੇਜ਼ ਹੁੰਦਾ ਤਿੰਨ ਫੇਜ਼ਾਂ ਨੂੰ ਤਾਂ ਕੱਟ ਦਿੰਦੇ ਨੇ, ਪਰ ਨਿਊਟਰਲ ਨੂੰ ਕੱਟਣਾ ਭੁੱਲ ਜਾਂਦੇ ਨੇ, ਨਿਊਟਰਲ ਨੂੰ ਡਾਇਰੈਕਟ ਕਰ ਦਿੰਦੇ ਨੇ, ਜਿਹਦੇ ਕਰਕੇ ਕਈ ਵਾਰ ਅਨਬੈਲੈਂਸ ਕਰੰਟ ਜਿਹੜਾ ਨਿਊਟਰਲ ਦੇ ਥਰੂ ਜਾਂ ਕੋਈ ਵੀ ਕਰੰਟ ਨਿਊਟਰਲ ਦੇ ਥਰੂ ਚਲਾ ਜਾਂਦਾ, ਜਿਹਦੇ ਕਰਕੇ ਕੋਈ ਵੀ ਜਿਹੜਾ ਘਾਤਕ ਹਾਦਸਾ ਉਹ ਵਾਪਰ ਜਾਂਦਾ।
ਕੋਈ ਦੰਡ ਵਗੈਰਾ ਤਾਂ ਨਹੀਂ ਹੁੰਦਾ ਇਸਦਾ, ਕੋਈ ਅ, ਜੁਰਮਾਨਾ ਤਾਂ ਨਹੀਂ ਲੱਗਦਾ ਕਿਸੇ ਨੂੰ ਜਨਰੇਟਰ ਐਵੇਂ ਚਲਾਉਣ ਦਾ ਜਾਂ ਐਵੇਂ ਜਨਰੇਟਰ ਦਾ ਕਿਟ ਕੈਟ ਦੇ ਉੱਪਰ ਚਲਾਉਣ ਦਾ?
ਕੋਈ ਇਸ ਤਰ੍ਹਾਂ ਦੀ ਮੇਰੇ ਮੁਤਾਬਕ ਕੋਈ ਵੀ ਇਸ ਤਰ੍ਹਾਂ ਦੀ ਹਜੇ ਤੱਕ ਕੋਈ ਕਲੈਰੀਫਿਕੇਸ਼ਨ ਜਾਂ ਮੇਰੀ ਨੌਲੇਜ ਨਹੀਂ ਹੈ, ਅਦਰਵਾਈਜ਼ ਮੈਨੂੰ ਇਸ ਬਾਰੇ
ਤੁਸੀਂ ਗਲਤੀ ਕਿਹਦੀ ਮੰਨਦੇ ਹੋ, ਤੁਸੀਂ ਕਿਹਦੀ?
ਮੈਂ ਗਲਤੀ ਮੰਨਦਾ ਕਿ ਜਿਹੜਾ ਜਨਰੇਟਰ ਚਲਾਉਣ ਵੇਲੇ ਜਿਹੜੇ ਹੈ ਪ੍ਰੋਪਰ ਜਾਂ ਤਾਂ ਨਿਊਟਰਲ ਜਾਂ ਕੋਈ ਉਸਦੇ ਥਰੂ ਪ੍ਰੋਪਰ ਉਹਦਾ ਉਹਦਾ ਕੱਟ ਨਹੀਂ ਕੀਤਾ ਗਿਆ ਸਾਡੀ ਸਪਲਾਈ ਨਾਲ।
ਤੁਹਾਡੇ ਮਹਿਕਮੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ?
ਸਾਡੀ ਮਹਿਕਮੇ ਦੀ ਪ- ਪੜਤਾਲ ਤੋਂ ਬਾਅਦ ਅਸੀਂ ਇੰਸਪੈਕਟਰ, ਬਿਜਲੀ ਇੰਸਪੈਕਟਰ ਨੂੰ ਰਿਪੋਰਟ ਭੇਜਾਂਗੇ। ਬਿਜਲੀ ਇੰਸਪੈਕਟਰ ਰਿਪੋਰਟ ਵੱਲੋਂ ਜੋ ਬਿਜਲੀ ਇੰਸਪੈਕਟਰ ਦੀ ਰਿਪੋਰਟ ਆਏਗੀ, ਉਸ ਸ- ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਇਸ ਵਿੱਚ ਜੇਕਰ ਕਿਸੇ ਦਾ ਨੁਕਸਾਨ ਹੁੰਦਾ ਹੈ, ਜਿਵੇਂ ਉਹ ਅ, ਵਿਅਕਤੀ ਦਾ ਹੋਇਆ, ਮੁੰਡੇ ਦਾ ਹੋਇਆ, ਇਹਨੂੰ ਕੋਈ ਮੁਆਵਜ਼ਾ ਵਗੈਰਾ ਮਿਲਦਾ?
ਮੁਆਵਜ਼ਾ ਜੋ ਕੰਪਨਸੇਸ਼ਨ ਐਕਟ ਹੈ ਅਤੇ ਐਕਸ ਗ੍ਰੇਸ਼ੀਆ ਜੋ ਕਿ ਰੂਲਾਂ ਮੁਤਾਬਕ ਸਾਡੇ ਬਣਦਾ ਹੈ, ਉਹ ਜ਼ਰੂਰ ਦਿੱਤਾ ਜਾਵੇ।
ਕਿੰਨਾ ਮਿਲਦਾ?
ਉਹ ਜੀ ਕੈਲਕੂਲੇਸ਼ਨ ਕਰਨੀ ਪਏਗੀ, ਉਹ ਇੱਕ ਪ੍ਰੋਸੀਜਰ ਹੈ, ਡੇ ਵਰਥ ਕੀ ਹੈ, ਫੈਕਟਰ ਕੀ ਹੈ, ਉਹ ਸਾਰਾ ਉਸ ਹਿਸਾਬ ਨਾਲ ਬਣੇਗਾ। ਉਹ ਜੋ ਵੀ ਬਣੇਗਾ, ਉਹ ਜਿਹੜਾ ਹੈਗਾ ਉਹ ਦਿੱਤਾ ਜਾਵੇਗਾ।
ਸੁਖਚੈਨ ਸਿੰਘ ਵੀਰੇ।
ਸੁਖਚੈਨ ਜੀ, ਕੀ ਹੋਇਆ, ਕੀ ਇਹ ਪੂਰਾ ਮਾਮਲਾ, ਕਿੱਥੇ ਇੱਥੇ ਕਿਉਂ ਖੜੇ ਹੋ, ਕੀ ਕਾਰਨ?
ਇਹ ਵੀਰੇ ਮੇਰੇ ਨਾਲ ਇੱਕ ਸਾਡਾ ਮੁਲਾਜ਼ਮ ਸੀ ਸਾਥੀ ਕਮਲਪ੍ਰੀਤ, ਤੇ ਅਸੀਂ ਬਲਿਆਲ ਸੱਥ ਵਾਲਾ ਟਰਾਂਸਫਾਰਮਰ ਆ, ਉਹਦੇ ਐਲਟੀ ਲਾਈਨ ਦਾ ਕੰਮ ਕਰਨਾ ਸੀ, ਤੇ ਅਸੀਂ ਸੇਫਟੀ ਵਜੋਂ ਪਹਿਲਾਂ ਤਾਂ ਬਲਿਆਲ ਪਿੰਡ ਦੀ ਸੁੱਚ ਕੱਟੀ, ਤੇ ਸੁੱਚ ਕੱਟ ਕੇ ਸੇਫਟੀ ਵਜੋਂ ਫਿਰ ਅਸੀਂ ਉਹ ਟਰਾਂਸਫਾਰਮਰ ਦੀ ਸੁੱਚ ਕੱਟੀ ਤੇ ਅਰਥ ਵਗੈਰਾ ਕਰ ਲਿਆ। ਤੇ ਉਸ ਤੋਂ ਬਾਅਦ ਅਸੀਂ ਨੇ ਜਦੋਂ ਕੰਮ ਕਲੀਅਰ ਕਰਤੇ, ਅਰਥ ਲਾਉਣ ਲੱਗਿਆ, ਉਹ ਅਰਥ ਲਾਉਂਦੇ ਹੀ ਉਹਨੂੰ ਕਰੰਟ ਲੱਗਿਆ ਅਚਾਨਕ, ਉਹਦੇ ਇੱਥੋਂ ਪਿੱਛੋਂ ਦੀ ਟਰਾਂਸਫਾਰਮ ਦਾ ਉਹ ਜੈਂਪਰ ਆ ਜਿਹੜਾ ਉਹ ਨਾਲ ਲੱਗ ਗਿਆ। ਤੇ ਮੈਂ ਭੱਜ ਕੇ ਜਾ ਕੇ ਘਰ ਨਾਲ ਨਾਲ ਵਾਲੇ ਘਰ ਦਾ ਜਨਰੇਟਰ ਦਾ ਆਵਾਜ਼ ਸੁਣੀ ਤੇ ਉਹ ਮੈਂ ਬੰਦ ਕਰਵਾਇਆ, ਉਹਦੀ ਉਹਨਾਂ ਨੇ ਕਰੰਟ ਨੇ ਛੱਡਿਆ, ਫਿਰ ਅਸੀਂ ਉਹਨੂੰ ਨੀਚੇ ਲਾਇਆ। ਤੇ ਫਿਰ ਉਸ ਤੋਂ ਬਾਅਦ ਅਸੀਂ ਭਵਾਨੀਗੜ੍ਹ ਨੂੰ ਦੀਪਕ ਹਸਪੀਟਲ 'ਚ ਲੈ ਕੇ ਗਏ, ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਰੈਫਰ ਕਰ ਦਿੱਤਾ।
ਇਹ ਅਣਗਹਿਲੀ ਕੀ ਹੋਈ ਹੈ, ਕੀ ਕਾਰਨ,
ਅਣਗਹਿਲੀ ਹੋਈ ਹੈ ਜੀ ਜਨਰੇਟਰ ਦੀ ਇਹ ਜੇ, ਕਿਉਂਕਿ ਅਸੀਂ ਐਲਟੀ ਦਾ ਅਰਥ ਜਦੋਂ ਪਹਿਲਾਂ ਅਰਥ ਕਰਿਆ ਸੀ ਉਦੋਂ ਜਨਰੇਟਰ ਚੱਲ ਰਿਹਾ ਸੀ, ਉਦੋਂ ਅਰਥ ਉਹਦੇ ਵਿੱਚ ਜਾ ਰਿਹਾ ਸੀ।
ਕਿਵੇਂ?
ਜਦੋਂ ਅਸੀਂ ਅਰਥ ਲਾਉਣ ਲੱਗੇ, ਕਿਉਂਕਿ ਅਸੀਂ ਲਾਈਨ ਕਲੀਅਰ ਕਰਨੀ ਸੀ, ਅਰਥ ਲਾ ਕੇ ਆਪਦਾ ਨੀਚੇ ਆਉਣਾ ਸੀ, ਕਿਉਂਕਿ ਨੀਚੇ ਆਉਣ ਲੱਗੇ ਜਦੋਂ ਅਰਥ ਉਹਦੇ ਜਨਰੇਟਰ ਦਾ ਕਰੰਟ ਆ ਸਾਡੇ।
ਇਹ ਕਿਵੇਂ ਹੁੰਦਾ ਪੂਰਾ ਪ੍ਰੋਸੈਸ ਜਿਹੜਾ ਤੁਸੀਂ ਕਹਿ ਰਹੇ ਹੈਗੇ ਹੋ ਕਿ ਜਨਰੇਟਰ ਦੇ ਨਾਲ ਹੋ ਗਿਆ, ਇਸ ਦੇ ਵਿੱਚ ਅਣਗਹਿਲੀ ਕਿਹਦੀ ਰਹੀ, ਕਿਵੇਂ ਇਹ ਟ੍ਰਾਂਸਫਾਰਮਰ ਲੱਗਾ?
ਇਹ ਅਣਗਹਿਲੀ ਦੇ ਜਿਹੜੇ ਜਨਰੇਟਰ ਦੇ ਆਪਣੇ ਉਹ ਲਾਉਂਦੇ ਨੇ ਜੀ ਆਪਣੇ ਚੇਂਜ ਓਵਰ, ਉਹਨਾਂ ਦੀ ਅਣਗਹਿਲੀ ਹੈ ਜੀ। ਸਾਡੇ ਨਾਲ ਬਹੁਤ ਹਾਦਸੇ ਹੁੰਦੇ ਨੇ, ਇਕੱਲਾ ਇਹ ਨਹੀਂ ਹੈਗਾ। ਪਰਸੋਂ ਦਸ ਦਿਨ ਹੋਏ ਮੇਰੇ ਨਾਲ ਰਾਮਪੁਰੇ ਹੋ ਕੇ ਹਟਿਆ, ਮੇਰੇ ਲਈ ਬਕਾਇਦਾ ਮੇਰੇ ਲਈ ਵੀਡੀਓ ਪਈ ਆ ਉਹ ਚੀਜ਼ ਦੀ, ਉਹ ਮੋਟਰ ਵਾਲੇ ਤੋਂ ਚੱਲ ਰਹੀ ਹੈ। ਤੇ ਬੈਕ ਸਾਡੇ ਨਾਲ ਕਈ ਹਾਦਸੇ।
ਕੌਣ ਲਾਉਂਦਾ ਜਨਰੇਟਰ ਇਹ, ਕੌਣ ਲੋਕ ਲਾਉਂਦੇ?
ਜਨਰੇਟਰ ਖਪਤਕਾਰ ਲਾਉਂਦੇ ਨੇ ਜੀ ਸਾਡੇ ਸਾਰੇ ਘਰਾਂ ਵਾਲੇ। ਹਾਂਜੀ
ਉਹਨਾਂ ਦੇ ਨਾਲ ਇਹ ਮੁਸ਼ਕਲ ਆਈ ਹੈ ਤੁਹਾਨੂੰ ਇਹ?
ਹਾਂਜੀ ਹਾਂ, ਸਾਨੂੰ ਖਪਤਕਾਰਾਂ ਦੇ ਨਾਲ ਇਹ ਮੁਸ਼ਕਲ ਆਉਂਦੀ ਹੈ, ਪਰ ਅਸੀਂ ਉਹਨਾਂ ਦੀ ਹਰੇਕ ਇੰਨਾ ਪੰਜ ਵਜੇ ਤੋਂ ਬਾਅਦ ਵੀ ਉਹਨਾਂ ਦੀ ਮੁਸ਼ਕਲਾਂ ਹੱਲ ਕਰਿਆ, ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਉਹ ਆ ਸਾਡੀ ਐ ਨਹੀਂ ਦੇਖ ਰਹੇ ਵੀ ਅਸੀਂ ਵੀ ਕਿਸੇ ਦੇ ਜਵਾਕ ਆ। ਤੇ ਉਹ ਵੀ ਜਨਰੇਟਰ ਅੱਧਾ ਘੰਟੇ ਦੀ ਵੇਟ ਸੀ, ਸਿਰਫ ਅੱਧਾ ਘੰਟਾ ਦਾ ਕੰਮ ਸੀ ਸਾਡਾ।
ਇਹ ਕੀ ਹੁੰਦਾ ਕਿ ਜਦੋਂ ਖਪਤਕਾਰ ਹੁੰਦਾ ਹੈ, ਇਹ ਜਨਰੇਟਰ ਚਾਲੂ ਰੱਖਦਾ ਹੈਗਾ, ਜਿਸ ਕਰਕੇ ਇਹ ਪੂਰਾ ਮਾਮਲਾ ਹੋ ਜਾਂਦਾ, ਜਾਂ ਬੰਦ ਨਹੀਂ ਕਰਦਾ?
ਨਹੀਂ ਨਹੀਂ, ਇਹ ਚੇਂਜ ਓਵਰ ਜਦੋਂ ਜਨਰੇਟਰ ਚਾਲੂ ਕਰਦੇ ਨੇ ਜੀ, ਉਹ ਬੈਕ ਫਿਟਿੰਗ ਵਗ ਜਾਂਦੀ ਹੈ ਕਿਉਂਕਿ ਨਿਊਟਰਲ ਦੇ ਵਿੱਚ। ਹਾਂਜੀ ਹਾਂ, ਉਹਦੇ
ਇਹ ਅਣਗਹਿਲੀ ਕੀ ਹੁੰਦੀ ਹੈ ਇਸ ਦੇ ਵਿੱਚ, ਕਾਰਨ ਕੀ ਹੁੰਦਾ, ਪਿੱਛੇ ਦਾ ਕੀ ਕਾਰਨ ਹੁੰਦਾ ਇਹ ਕਰੰਟ ਮਾਰਨ ਦਾ?
ਇਹਦਾ ਕਰਾ- ਕਾਰਨ ਜਦੋਂ ਇਹ ਐਲਟੀ ਟਰਾਂਸਫਾਰਮ ਦੇ ਵਿੱਚ ਚਲਾ ਜਾਂਦਾ ਜੀ, ਇਹ ਤਾਂ ਗਿਆਰਾਂ ਕੇ ਵੀ ਕੱਟਦਾ ਜੀ ਉੱਪਰ, ਕਿਉਂਕਿ ਜਦੋਂ ਇਹ ਨਿਊਟਰਲ ਦੇ ਵਿੱਚ ਕਰੰਟ ਫੇਸ ਇੱਕ 'ਚ ਚਲਾ ਜਾਵੇ ਤਾਂ ਉਹ ਗਿਆਰਾਂ ਹਜ਼ਾਰ ਬਣਾ ਕੇ ਕੱਟਦਾ ਜੀ।
ਜਦੋਂ ਤੁਸੀਂ ਟਰਾਂਸਫਾਰਮਰ ਚੇਂਜ ਕਰਨ ਜਾਂਦੇ ਹੋ, ਕੀ ਕੁਝ ਪ੍ਰੋਸੈਸ ਹੁੰਦਾ ਤੁਹਾਡਾ?
ਸਾਡੇ ਲਈ ਜੇ ਟਰਾਂਸਫਾਰਮਰ ਅਸੀਂ ਚੇਂਜ ਕਰਨ ਜਾਂਦੇ ਹਾਂ ਤੇ ਅਸੀਂ ਸਵਿਚ ਕੱਟਦੇ ਹਾਂ ਤੇ ਐਲਟੀ ਦੇ ਫਿਊਜ਼ ਕੱਟਦੇ ਹਾਂ ਵੀ ਕਿਸੇ ਦੀ ਬੈਕ ਸਪਲਾਈ ਨਾ ਆਵੇ, ਉਹਦੇ ਫਿਊਜ਼ ਕੱਟ ਦਿੰਦੇ ਹਾਂ ਜੀ ਅਸੀਂ, ਉਹਨੂੰ ਫ੍ਰੀ ਕਰ ਦੇਣਾ ਸਾਰਾ। ਫਿਰ ਉਸ ਤੋਂ ਬਾਅਦ ਉਸ ਦੇ ਵਿੱਚ ਚੈਨ ਕਾਪੀ ਪਾ ਕੇ ਅਸੀਂ ਉਹਨੂੰ ਨੀਚੇ ਤਾਰ
ਹੁਣ ਇੰਨੇ ਵਿਅਕਤੀ ਇਕੱਠੇ ਹੋਏ ਹੋ, ਕੀ ਕਾਰਨ ਹੈ?
ਅਸੀਂ ਇਹੀ ਮੰਗ ਮੰਗਦੇ ਹਾਂ ਵੀ ਸਾਡੇ ਬਾਈ ਨੂੰ ਇਨਸਾਫ ਦਿੱਤਾ ਜਾਵੇ।
ਮੰਨਦੇ ਹੋ ਕਿ ਉਹਨਾਂ ਦੀ ਗਲਤੀ ਹੈ ਜਿਨ੍ਹਾਂ ਨੇ
ਹਾਂ ਹਾਂਜੀ ਹਾਂ, ਜਨਰੇਟਰ ਦੀ ਗਲਤੀ ਹੈ ਜੀ, ਕਿਉਂਕਿ ਅਸੀਂ ਗਿਆਰਾਂ ਕੇ ਵੀ ਤਾਂ ਸੇਫਟੀ ਵਜੋਂ ਕੱਟੀ ਸੀ, ਕਰ ਕੰਮ ਅਸੀਂ ਐਲਟੀ ਦਾ ਕਰ ਰਹੇ ਸੀ।
ਕਿਉਂਕਿ ਅਸੀਂ ਜੇ ਗਿਆਰਾਂ ਕੇਵੀ ਦਾ ਕੰਮ ਕਰਾਂ ਤਾਂ ਫਿਰ ਅਸੀਂ ਪਰਮਿਟ ਵਗੈਰਾ ਸਭ ਕੁਝ ਕਲੀਅਰ ਕਰਕੇ ਲੈਂਦੇ ਹਾਂ। ਅਸੀਂ ਇਹ ਕੰਮ ਐਲਟੀ ਦਾ ਕਰ ਰਹੇ, ਸੇਫਟੀ ਵਜੋਂ ਸੁੱਚ ਕੱਟਦੇ ਹਾਂ।
ਕਿੰਨੀ ਦੇਰ ਤੱਕ ਇਹ ਪੂਰਾ ਹਾਦਸਾ ਹੋਇਆ?
ਇਹ ਸਵਾ ਗਿਆਰਾਂ ਹੋਇਆ ਜੀ, ਬਸ ਅਸੀਂ ਬ- ਭੱਜ ਕੇ ਨਾਲ ਦੀ ਨਾਲ ਪੰਜ ਮਿੰਟ 'ਚ ਉਹਨੂੰ ਜਨਰੇਟਰ ਬੰਦ ਕਰਾਇਆ, ਫਿਰ ਅਸੀਂ ਨੀਚੇ ਉਤਾਰਿਆ।
ਤੇ ਤਾਰਾਂ ਨਾਲ ਹੀ ਜੁੜ ਗਿਆ ਸੀਗਾ?
ਅਤੇ ਤਾਰਾਂ ਨਾਲ, ਹਾਂ, ਬਸ ਉੱਪਰੇ ਖੰਭੇ ਨੂੰ ਹੱਥ ਪਾ ਕੇ ਖੜਾ ਰਿਹਾ ਸੀ।
ਤੁਸੀਂ ਇੱਥੇ ਕਿਵੇਂ ਲੈ ਕੇ ਆਏ ਹੋ?
ਇਹ ਅਸੀਂ ਕਾਰ 'ਚ ਲੈ ਕੇ ਆਏ ਸੀ ਉੱਥੇ, ਭ- ਭਵਾਨੀਗੜ੍ਹ ਕਾਰ 'ਚ ਲੈ ਕੇ ਗਏ ਸੀ। ਇਸ ਤੋਂ ਬਾਅਦ ਐਂਬੂਲੈਂਸ ਆਈ ਉੱਥੇ।
ਇੱਥੇ ਕੀ ਕਿਹਾ?
ਇੱਥੇ ਇਹਨਾਂ ਨੇ ਮ੍ਰਿਤਕ ਦੇ।
ਕਿੰਨੀ ਉਮਰ ਸੀਗੀ?
ਉਹਦੀ ਸਤਾਈ ਅਠਾਈ ਸਾਲ ਦੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਉਹ ਇੱਕ ਸਾਲ ਉਹਨੂੰ ਦੋ ਕੁ ਮਹੀਨੇ ਹੋਏ ਨੇ ਜੀ ਸਾਡੇ ਨਾਲ ਇੱਧਰ।
ਨਿਗੜ ਤੋਂ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀ, ਇੱਕ ਆਪਣੇ ਬਿਜਲੀ ਬੋਰਡ ਦੇ ਮੁਲਾਜ਼ਮ ਅਮਰਜੀਤ ਸਿੰਘ ਜੋ ਕਰੰਟ ਲੱਗਣ ਕਰਕੇ ਹੋਏ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਉਹਦੇ ਸੰਬੰਧ ਵਿੱਚ ਕਾਰਵਾਈ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਉਹ ਦੇਖਦੇ ਹਾਂ ਪ੍ਰੋਸੈਸ ਕੀ ਹੈ ਅਗਲਾ।
ਕਦੋਂ ਇਨਫੋਰਮੇਸ਼ਨ ਮਿਲੀ ਹੈ ਜੀ? ਕਿਹੜੀ ਜਗ੍ਹਾ ਹਾਦਸਾ ਹੋਇਆ?
ਇਹ ਜਸਟ ਟਾਈਮ ਦੋ ਕੁ ਵਜੇ ਦਾ ਟਾਈਮ ਸੀ, ਦੋ ਕੁ ਵਜੇ ਉਹ ਸਾਨੂੰ ਇਨਫੋਰਮੇਸ਼ਨ ਜੀ ਦੋ ਕੁ ਵਜੇ ਮਿਲੀ ਸੀ।
ਉਹਦੇ
ਉਸ ਤੋਂ ਬਾਅਦ ਹੀ ਅਸੀਂ ਇੱਧਰ ਨੂੰ ਆ ਗਏ ਹਾਂ। ਸਾਨੂੰ ਪਤਾ ਲੱਗਿਆ ਵੀ ਬਲਿਆਲ ਪਿੰਡ ਦੇ ਵਿੱਚ ਇਹ ਹਾਦਸਾ ਹੋਇਆ।
ਤੇ ਹੁਣ ਕਿਵੇਂ ਹੈ ਮਰੀਜ਼, ਠੀਕ ਹੈ?
ਨਹੀਂ, ਉਹ ਤਾਂ ਪਹਿਲਾਂ ਕਲੀਅਰ ਕਰ ਚੁੱਕੇ ਆ ਸਾਨੂੰ।
ਅੱਛਾ, ਡੈਥ ਹੋ ਚੁੱਕੀ, ਡਾਕਟਰ ਡਿਕਲੇਅਰ ਕਰ।
ਹਾਂ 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 ਹਾਂ
ਪਰਿਵਾਰ ਮੈਂਬਰਾਂ ਦਾ ਕਹਿਣਾ ਕਿ ਅ, ਜਿਨ੍ਹਾਂ ਦੇ ਘਰੇ ਡੈਥ ਹੋਈ ਆ, ਉਹਨਾਂ ਨੇ ਜਾਣਬੁੱਝ ਕੇ ਇਹ ਜਿਹੜਾ ਜਨਰੇਟਰ ਔਨ ਕੀਤਾ ਤੇ ਉਹ ਕਾਰਵਾਈ ਕਰੋਗੇ?
ਜਿਸ ਤਰ੍ਹਾਂ ਦੀ ਵੀ ਕੋਈ ਹਾਲਾਤ ਹੋਣਗੇ, ਕਾਰਵਾਈ ਕੀਤੀ ਜਾਏਗੀ।